ਗੁਰੂ ਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਪਿੰਡ ਬੂਟੇ ਵਾਲੇ 'ਚ ਪਹੁੰਚੇ ਹਾਂ, ਤਹਿਸੀਲ ਜ਼ੀਰਾ, ਜ਼ਿਲ੍ਹਾ ਫਿਰੋਜ਼ਪੁਰ। ਤਾਂ ਜਿੱਥੇ ਅੱਜ ਵੱਡੇ ਪੱਧਰ ਤੇ ਇੱਥੋਂ ਇੱਕ ਕੁਝ ਵੀਡੀਓ ਵਾਇਰਲ ਹੋਈਆਂ ਨੇ। ਵੀਡੀਓ ਵਾਇਰਲ ਕੀ ਹੋਈਆਂ ਕਿ ਜਿਹੜਾ ਪਿੰਡ ਦਾ ਛੱਪੜ ਹੈ, ਉਹ ਤਸਵੀਰਾਂ ਤੁਹਾਨੂੰ ਅਸੀਂ ਨਾਲ ਵਿਖਾਵਾਂਗੇ। ਪਿੰਡ ਦੇ ਛੱਪੜ ਦੇ ਵਿੱਚ ਜਿਹੜਾ ਪਾਣੀ ਬਹੁਤ ਜ਼ਿਆਦਾ ਜਿਹੜਾ ਦੂਸ਼ਿਤ ਹੈ ਔਰ ਬਿਲਕੁਲ ਜਿਹੜਾ ਪਿੰਡ ਦੇ ਨਾਲ, ਗੁਰੂ ਘਰ ਦੇ ਨਾਲ, ਤਾਂ ਪਿੰਡ ਦੀ ਜਿਹੜੀ ਫਿਰਨੀ ਉਹ ਵੀ ਜਿਹੜਾ ਪਾਣੀ ਉਹ ਉੱਥੋਂ ਓਵਰਫਲੋ ਹੋ ਕੇ ਜਿਹੜਾ ਗੰਦਾ ਪਾਣੀ, ਮੁਸ਼ਕ ਮਾਰਦਾ ਪਾਣੀ ਜਿਹੜਾ ਬਾਹਰ ਨਿਕਲਿਆ ਹੈਗਾ। ਵੀਡੀਓ ਕਾਫੀ ਵਾਇਰਲ ਹੋ ਰਹੀਆਂ ਨੇ। ਮੇਰੇ ਨਾਲ ਕਿਸਾਨ ਸੰਘਰਸ਼ ਕਮੇਟੀ punjab ਕੋਟਬੁੱਢੇ ਦੇ ਜਿਹੜੇ ਕਿਸਾਨ ਆਗੂ ਉਹ ਵੀ ਮੌਜੂਦ ਨੇ, ਬਾਕੀ ਪਿੰਡ ਦੇ ਨਿਵਾਸੀ ਮੌਜੂਦ ਨੇ, ਬਜ਼ੁਰਗ ਨੌਜਵਾਨ ਹੈਗੇ, ਆਪਾਂ ਗੱਲਬਾਤ ਵੀ ਕਰ ਲੈਣੀ, ਨਾਲ ਆਪਾਂ ਫਤਿਹ ਬੁਲਾ ਲੈਣੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਭਾਈ ਸਾਹਿਬ ਜੀ, ਜਿਹੜੀਆਂ ਅੱਜ ਵੀਡੀਓ ਵਾਇਰਲ ਹੋ ਰਹੀਆਂ, ਤੁਸੀਂ ਆਪਣੇ ਪੇਜ ਤੋਂ ਵੀਡੀਓ ਵਾਇਰਲ ਕੀਤੀਆਂ, ਵਿਵਾਦ ਕੀ ਹੈ ਅਕਸਰ ਸਾਰਾ ਜਿਹੜਾ?
ਇਹ ਹਰਨੇਕ ਸਿੰਘ ਜੀ, ਮਸਲਾ ਇਸ ਚੀਜ਼ ਦਾ ਵੀ ਜਿਹੜੀ ਅੱਜ ਆਪਣੇ ਪੇਜ ਤੋਂ ਜਿਹੜੀ ਵੀਡੀਓ ਪਾਈ ਗਈ ਸੀ, ਵਿੱਚ ਨਗਰ ਵਾਸੀ ਵੀ ਤਕਰੀਬਨ ਸਵੇਰੇ ਤੁਸੀਂ ਵੇਖਿਆ ਇਹ ਵੀਡੀਓ ਦੇ ਵਿੱਚ 50-60 ਜਣੇ ਜਿਹੜੇ ਮੌਜੂਦ ਸੀਗੇ।
ਹਾਂਜੀ।
ਹੁਣ ਤੁਸੀਂ ਵੀ ਥੋੜਾ ਜਿਹਾ ਲੇਟ ਹੋ ਗਏ ਤਾਂ ਕਰਕੇ, ਨਹੀਂ ਤੇ ਸਾਰੇ ਹੀ ਉਹ ਇੱਥੇ ਮੌਜੂਦ ਹੋਣੇ ਸੀਗੇ।
ਠੀਕ ਹੈ ਜੀ।
ਥੋੜਾ ਲੇਟ ਹੋਣ ਕਰਕੇ ਜਿਹੜੇ ਆ ਚੰਦ ਕੁ ਵੀਰ ਮੇਰੇ ਨਾਲ ਹੁਣ ਵੀ ਇਸ ਟਾਈਮ ਖੜੇ ਆ।
ਠੀਕ ਹੈ।
ਤੇ ਇਹ ਮਸਲਾ ਇਸ ਚੀਜ਼ ਦਾ ਵੀ ਜਿਹੜਾ ਛੱਪੜ ਆ ਮੇਨ, ਇਹ ਪਿੰਡ ਦੀ ਫਿਰਨੀ ਦੇ ਉੱਤੇ ਆ, ਪਿੰਡ ਬੂਟੇ ਵਾਲੇ ਦੇ ਵਿੱਚ।
ਹਾਂਜੀ। ਹਾਂਜੀ।
ਇਹ ਕੀ ਆ ਵੀ ਇਹ ਅੱਜ ਤੋਂ ਕੋਈ 20-25 ਦਿਨ ਹੋ ਚੱਲੇ ਆ ਇਸ ਮਸਲੇ ਨੂੰ ਵੀ ਇਹ ਜਿਹੜਾ ਪਾਣੀ ਆ, ਇਹਦਾ ਪਾਣੀ, ਗੰਦਾ ਪਾਣੀ ਛੱਪੜ ਦਾ ਜਿਹੜਾ ਓਵਰਫਲੋ ਹੋ ਕੇ ਉਹ ਇੱਧਰ ਪਹਿਲਾਂ ਸੜਕ ਦੇ ਉੱਪਰ ਫਿਰ ਰਿਹਾ ਵਾ।
ਹਾਂਜੀ। ਹਾਂਜੀ।
ਤੁਸੀਂ ਵੇਖਿਆ ਕਿੰਨੇ ਦਾਇਰੇ ਦੇ ਵਿੱਚ ਤੁਸੀਂ ਲੰਘ ਕੇ ਆ ਰਹੇ ਜੇ, ਕਿੰਨੇ ਦਾਇਰੇ ਦੇ ਵਿੱਚ ਸੜਕ ਤੇ ਫਿਰ ਰਿਹਾ। ਉਸ ਤੋਂ ਬਾਅਦ ਇੱਕ ਜਿਹੜਾ ਰਸਤਾ ਜਾਂਦਾ ਢਾਣੀਆਂ ਨੂੰ, ਉਹ ਤਕਰੀਬਨ ਇੱਥੋਂ ਛੱਪੜ ਤੋਂ ਲੈ ਕੇ ਕੋਈ 10 ਕਿੱਲੇ ਜਿਹੜਾ ਵਾ ਉਸ ਰਸਤੇ ਦੇ ਪਾਣੀ ਜਿਹੜਾ ਜਾਣਾ ਸ਼ੁਰੂ ਹੋ ਗਿਆ ਵਾ।
ਹਾਂਜੀ। ਠੀਕ ਹੈ।
ਉਹ ਰਸਤਾ ਵੀ ਦੋਵਾਂ ਸਾਈਡਾਂ ਤੋਂ ਜਿਹੜਾ ਬੈਠ ਚੁੱਕਾ ਵਾ। ਜਿੰਨੇ ਵੀ ਇੱਥੋਂ ਰਾਹੀ ਪਾਂਧੀ ਲੰਘਦੇ ਆ, ਇਸ ਪਿੰਡ ਦੇ ਨਾਲ ਜਿੰਨੇ ਪਿੰਡ ਜੁੜਦੇ ਆ, 20 ਤੋਂ 25 ਪਿੰਡ ਜਿੰਨੇ ਵੀ ਇੱਥੋਂ ਲੰਘਦੇ ਆ, ਮੋਟਰਸਾਈਕਲ ਤੇ ਲੰਘਦੇ ਆ, ਭਾਵੇਂ ਕੋਈ ਗੱਡੀ ਤੇ ਲੰਘਦਾ ਵਾ, ਹਰੇਕ ਬੰਦਾ ਇੱਥੋਂ ਡਿੱਗ ਕੇ ਰੋਜ਼ ਜਾਂਦਾ ਵਾ ਤੇ ਇੱਥੋਂ ਜਿਹੜਾ ਪਿੰਡ ਦੇ ਨਗਰ ਵਾਸੀਆਂ ਨੂੰ ਤੇ ਪਿੰਡ ਦੀ ਪੰਚਾਇਤ ਨੂੰ ਜਿਹੜਾ ਉਹ ਗਾਲਾਂ ਕੱਢ ਕੇ ਜਾਂਦਾ ਵੀ ਇੱਥੋਂ ਕੌਣ ਸਰਪੰਚ ਆ ਜਾਂ ਕਿਹਦੀ ਸਰਕਾਰ ਆ ਜਾਂ ਇੱਥੋਂ ਦੇ ਲੋਕ ਕਿਵੇਂ ਸੁੱਤੇ ਪਏ ਆ ਵੀ ਇੱਥੋਂ ਜਿਹੜਾ ਲੰਘਦਾ ਉਹ ਹਰੇਕ ਜਿਹੜਾ ਬੰਦਾ ਤਿਆਰ ਹੋ ਕੇ ਕਿਸੇ ਰਿਸ਼ਤੇਦਾਰੀ ਚ ਉਹਨੇ ਜਾਣਾ ਹੁੰਦਾ, ਉਹ ਜਦੋਂ ਇੱਥੇ ਆਉਂਦਾ ਉੱਥੇ ਸਾਰੇ ਕੱਪੜੇ ਉਹਦੇ ਜਿਹੜੇ ਆ ਖਰਾਬ ਹੋ ਜਾਂਦੇ ਆ, ਉਹ ਅੱਕਿਆ ਫਿਰ ਗਾਲਾਂ ਕੱਢਦਾ। ਉਸ ਦੇ ਤਹਿਤ ਜਿਹੜੇ ਅੱਜ ਸਾਰੇ ਨਗਰ ਵਾਸੀ ਮੇਰੇ ਕੋਲ ਗਏ, ਉਸ ਤੋਂ ਬਾਅਦ ਅਸੀਂ ਇੱਥੇ ਇਕੱਠੇ ਹੋਏ, ਲੋਕਾਂ ਦੇ ਵਿੱਚ ਆਵਾਜ਼ ਲਿਆਂਦੀ ਤੇ ਇੱਕ ਚਿਹਰਾ ਬੇਨਕਾਬ ਕੀਤਾ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਵੱਡੀਆਂ ਵੱਡੀਆਂ ਡੀਂਗਾਂ ਮਾਰਦੀ, ਇਹਨਾਂ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਵੀ ਅਸੀਂ ਜਿਹੜਾ ਵਿਕਾਸ ਬਹੁਤ ਪਿੰਡਾਂ ਦੇ ਵਿੱਚ ਕਰ ਰਹੇ ਹਾਂ, ਸਾਡੇ ਜਿਹੜੇ ਸਰਪੰਚ ਉਹ ਬਹੁਤ ਜ਼ਿਆਦਾ ਵਿਕਾਸ ਕਰ ਰਹੇ ਆ। ਸਾਡੇ ਜਿਹੜੇ ਪਿੰਡ ਦਾ ਸਰਪੰਚ ਆ ਗੁਰਮਨਦੀਪ ਸਿੰਘ, ਆਪਦੇ ਆਪ ਨੂੰ ਉਹ ਨਰੇਸ਼ ਕਟਾਰੀਆ ਜਿਹੜਾ ਸਾਡਾ ਇੱਥੋਂ ਹਲਕੇ ਦਾ ਜਿਹੜਾ ਐਮਐਲਏ ਆ, ਉਹ ਕਹਿੰਦਾ ਵੀ ਮੈਂ ਉਹਦਾ ਜਿਹੜਾ ਨਿੱਜੀ ਜਿਹੜਾ ਪੀਏ ਆ।
ਠੀਕ ਹੈ।
ਠੀਕ ਆ, ਉਹਨੇ ਜਾਣੀ ਕਿ ਉਹਦਾ ਜਿਹੜਾ ਇੱਥੋਂ ਆਪਣਾ ਵਿਧਾਇਕ ਆ, ਹਲਕਾ ਵਿਧਾਇਕ ਨਰੇਸ਼ ਕਟਾਰੀਆ, ਉਹ ਵੀ ਕਹਿੰਦਾ ਵੀ ਮੇਰਾ ਜਿਹੜਾ ਨਿੱਜੀ ਪੀਏ ਆ ਗੁਰਮਨਦੀਪ ਸਿੰਘ। ਜੇ ਉਹਦੇ ਨਿੱਜੀ ਪੀਏ ਦੇ ਪਿੰਡ ਦਾ ਇਹ ਹਾਲ ਆ, ਬਾਕੀ ਪਿੰਡਾਂ ਦੇ ਵਿੱਚ ਮੰਨ ਕੇ ਚੱਲੋ 350, 400 ਦੇ ਲਗਭਗ ਪੰਚਾਇਤ ਆ ਜੀਰੇ ਹਲਕੇ ਦੇ ਵਿੱਚ, ਬਾਕੀ ਪਿੰਡਾਂ ਦਾ ਕੀ ਹਾਲ ਹੋਊਗਾ? ਇਸ ਕਰਕੇ ਸਵੇਰੇ ਲੋਕਾਂ ਦੇ ਵਿੱਚ ਮੈਂ ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਦੀ ਜਿਹੜੀ ਝੂਠੀ ਸਰਕਾਰ ਆ, ਕਿਉਂਕਿ ਮੈਂ ਕਿਸਾਨ ਸੰਘਰਸ਼ ਕਮੇਟੀ punjab ਕੋਟ ਬੁੱਢਾ ਦੇ ਨਾਲ ਚੱਲਦਾ, ਮੈਂ punjab ਦਾ ਜਿਹੜਾ ਮੁੱਖ ਬੁਲਾਰਾ, ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਜਿਹੜਾ ਥੜਾ ਚੱਲਦਾ, ਉਹਦੇ ਆਪਾਂ ਮੇਨ ਲੀਡਰ ਆ। ਉਹਦੇ ਵਿੱਚ ਅਸੀਂ ਸਮੇਂ-ਸਮੇਂ ਤੇ ਜਿੱਥੇ ਵੀ ਜਿਹੜੀ ਵੀ ਸਰਕਾਰ ਧੱਕਾ ਕਰਦੀ ਆ ਜਾਂ ਜਿੱਥੇ ਇਹੋ ਜਿਹੇ ਕੰਮ ਨੇ ਤੇ ਅਸੀਂ ਉਹਨਾਂ ਦੇ ਜਿਹੜੀ ਮੁੱਦਿਆਂ ਤੇ ਆਵਾਜ਼ ਚੁੱਕਦੇ ਹੀ ਰਹਿੰਦੇ। ਆਮ ਹੀ ਸਾਡਾ ਜਿਹੜਾ ਸਰਕਾਰਾਂ ਦੇ ਨਾਲ ਪੇਚਾ ਪਿਆ ਹੀ ਰਹਿੰਦਾ ਜਿੱਥੇ ਕੋਈ ਗਲਤ ਕੰਮ ਹੁੰਦਾ। ਉਸੇ ਤਹਿਤ ਹੀ ਜਿਹੜਾ ਪਿੰਡ ਦੀ ਇਹ ਜੋ ਪਿੰਡ ਦੇ ਸਰਪੰਚ ਦਾ ਵਿਕਾਸ ਵਿਖਾਇਆ ਆਪਾਂ, ਤੇ ਜਿਹੜਾ ਤੁਹਾਡੇ ਸਾਹਮਣੇ ਤੁਸੀਂ ਵੀ ਸ਼ਾਟ ਲੈ ਲਏ, ਸਾਰਾ ਪ੍ਰੈਕਟੀਕਲ ਤੌਰ ਤੇ ਵੇਖ ਹੀ ਲਿਆ ਵੀ ਕਿੰਨਾ ਵਿਕਾਸ ਆ ਤੇ ਕੀ ਆਮ ਆਦਮੀ ਪਾਰਟੀ ਸਰਕਾਰ ਕਰ ਰਹੀ ਹੈ।
ਠੀਕ ਹੈ ਬਾਈ, ਜਦੋਂ ਤੁਸੀਂ ਸਾਡੇ ਨਾਲ ਤੁਸੀਂ ਦੱਸਿਆ ਵੀ ਇਹ 20-25 ਦਿਨ ਹੋ ਗਏ ਆ, ਸਾਰੇ ਨਗਰ ਨੇ ਵੀ ਤੁਸੀਂ ਕਿਹਾ ਵੀ ਹੱਥ ਜੋੜੇ ਆ ਸਰਪੰਚ ਅੱਗੇ, ਜਾਂ ਤੁਸੀਂ ਵੀ ਗੱਲਬਾਤ ਕੀਤੀ ਹੈ, ਸਾਰੇ ਨਗਰ ਨੇ ਗੱਲਬਾਤ ਕੀਤੀ ਹੈ, ਤੇ ਉਸ ਤੋਂ ਬਾਅਦ ਤੁਸੀਂ ਅੱਜ ਫਿਰ ਕੀ ਸਟੈਪ ਲਿਆ ਜੀ?
ਮੇਰੀ ਸਰਪੰਚ ਦੇ ਨਾਲ ਵੇਖੋ ਜੀ, ਜਿਹੜੀ ਗੱਲ ਝੂਠ ਮਾਰਨੀ ਆ, ਉਹ ਮੇਰੀ ਸਰਪੰਚ ਦੇ ਨਾਲ ਨਿੱਜੀ ਤੌਰ ਤੇ ਅੱਜ ਗੱਲ ਨਹੀਂ ਹੋਈ। ਹਾਂਜੀ। ਅੱਜ ਤੋਂ ਕੋਈ 10-12 ਦਿਨ ਮੈਂ ਚਾਚਾ ਵਾ ਇੱਥੇ ਆਪਣਾ, ਉਹਨੂੰ ਮੈਂ ਫੋਨ ਲਾਇਆ, ਮੈਂ ਕਿਹਾ ਉਹਨੂੰ ਫੋਨ ਲਾ ਕੇ ਕਹਿ, ਉਹਨਾਂ ਚਾਰ ਪੰਜ ਵਾਰੀ ਉਹਨੂੰ ਫੋਨ ਲਾਇਆ ਵੀ ਮਿੱਤਰ ਜੀ ਇਹਦਾ ਕੋਈ ਹੱਲ ਕਰੋ, ਤੂੰ ਪਿੰਡ ਦਾ ਸਰਪੰਚ ਆ, ਨੁਮਾਇੰਦਾ ਵਾ, ਤੂੰ ਚੁਣਿਆ ਵਾ, ਪਿੰਡ ਦੀ ਤੂੰ ਬਾਡੀ ਜਿਹੜੀ ਮੇਨ ਬਾਡੀ ਦਾ ਉਹਦਾ ਤੂੰ ਮੇਨ ਪਾਰਟ ਆ, ਠੀਕ ਆ। ਉਹਨੇ ਕੋਈ ਵੀ ਇਹਦੇ ਬਾਰੇ ਕੋਈ ਉਹਨੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਸਵੇਰੇ ਮਾਰਦਾ ਗੱਡੀ, 10-11 ਵਜੇ ਉੱਠਦਾ, ਮਾਰਦਾ ਗੱਡੀ ਨੂੰ ਸੈਲਫ, ਚੱਲ ਨਰੇਸ਼ ਕਟਾਰੀਏ ਦੀ ਕੋਠੀ, ਉੱਥੇ ਜਾ ਕੇ ਕਹਿੰਦਾ ਵੀ ਮੈਂ ਲੋਕਾਂ ਦੀਆਂ ਮੁਸ਼ਕਲਾਂ ਸੁਣਦਾ। ਪਰ ਇੱਥੋਂ ਜਿਹੜੇ ਉਹਦੇ ਆਪਦੇ ਪਿੰਡ ਦੇ ਲੋਕ ਉਹ ਤਰਾਹ ਤਰਾਹ ਕਰਨ ਦਾ। ਸਵੇਰੇ ਤੁਸੀਂ ਵੀਡੀਓ ਦੇ ਵਿੱਚ ਵੇਖਿਆ ਕਿਸ ਤਰ੍ਹਾਂ ਅੱਕੇ ਲੋਕ ਸਰਪੰਚ ਮੁਰਦਾਬਾਦ ਦੇ ਨਾਅਰੇ ਲਾ ਰਹੇ ਸੀ।
ਠੀਕ ਹੈ, ਉਸ ਤੋਂ ਬਾਅਦ ਤੁਸੀਂ ਹੁਣ ਪੱਖਾ ਲਿਆ ਕੇ ਆਪਣੇ ਨਿੱਜੀ ਤੌਰ ਤੇ ਜਿਹੜਾ ਇਹ ਪਾਣੀ ਕੱਢ ਰਹੇ ਜੀ?
ਹਾਂਜੀ, ਦੂਜੇ ਨੰਬਰ ਤੇ ਗੱਲ ਆਈ, ਜਦੋਂ ਸਾਨੂੰ ਪਤਾ ਲੱਗਾ ਵੀ ਸਰਪੰਚ ਦੇ, ਪਿੰਡ ਦੀ ਪੰਚਾਇਤ ਦੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਜਿਹੜੇ ਆ, ਅਸੀਂ ਵੇਖਿਆ ਵੀ ਜਦੋਂ ਹੱਥ ਖੜੇ ਆ। ਹੁਣ ਤੁਸੀਂ ਮੇਰੇ ਵੱਲ ਵੇਖ ਸਕਦੇ ਨੇ, ਮੈਂ ਸਵੇਰ ਦੀ ਰੋਟੀ ਵੀ ਨਹੀਂ ਖਾਧੀ, ਪੈਰੋਂ ਨੰਗਾ, ਠੀਕ ਆ। ਸਵੇਰ ਦੇ ਅਸੀਂ ਲੱਗੇ ਹੋਏ ਆ ਇਸ ਗੰਦੇ ਪਾਣੀ ਦੇ ਵਿੱਚ। ਮੈਂ ਤੁਹਾਨੂੰ ਇੱਕ ਵੀਡੀਓ ਭੇਜੀ, ਉਹ ਤੁਸੀਂ ਵੇਖੋਗੇ ਵੀ ਆਪ ਅਸੀਂ ਕਹੀਆਂ ਫੜ ਕੇ ਖਾਲ ਬਣਾਇਆ ਵਾ। ਉਸ ਤੋਂ ਬਾਅਦ ਅਸੀਂ ਪੱਖੇ ਦਾ ਕੋਈ ਇੰਤਜ਼ਾਮ ਕੀਤਾ ਕਿ ਸੱਜਣ ਮਿੱਤਰ ਤੋਂ ਪੱਖਾ ਲੱਭਿਆ, ਪੱਖਾ ਲੱਭ ਕੇ ਲਿਆ ਕੇ ਹੁਣ ਅਸੀਂ ਜਿਹੜਾ ਪੱਖਾ ਚਾਲੂ ਕੀਤਾ, ਇਸ ਟਾਈਮ ਰਾਤ ਦੇ ਤਕਰੀਬਨ ਵੇਖ ਲਓ 6:45 ਹੋ ਗਏ ਆ। ਇਹ ਸਾਰੀ ਰਾਤ ਇੱਥੇ ਲੱਗਣੀ, ਸਾਰੀ ਰਾਤ ਇੱਥੇ ਆ, ਕਿਉਂਕਿ ਜੇ ਸਾਡਾ ਹੁਣ ਭਾਵੇਂ ਮੈਂ ਤਾਂ ਬੈਠਾ ਢਾਣੀਆਂ ਤੇ, ਮੈਨੂੰ ਕੋਈ ਤਕਲੀਫ ਨਹੀਂ ਹੈਗੀ, ਠੀਕ ਆ, ਪਰ ਜਿਹੜੇ ਸਾਡੇ ਪਿੰਡ ਦੇ ਲੋਕ ਆ, ਉਹ ਸਾਡੇ ਵਸਨੀਕ ਆ ਜਿਹੜੇ, ਜੇ ਉਹ ਦੁਖੀ ਆ, ਮੰਨ ਕੇ ਚਲੋ ਮੈਂ ਨੁਮਾਇੰਦਗੀ ਕਰਦਾ ਜਥੇਬੰਦੀ ਦੀ, ਠੀਕ ਆ ਨਾ ਜੀ, ਤੇ ਜੇ ਮੇਰੇ ਪਿੰਡ ਦੇ ਦੁਖੀ ਆ, ਮੈਨੂੰ ਪਾਸੇ ਵਾਲੇ ਪਿੰਡ ਦੇ ਬੰਦੇ ਕੀ ਕਹਿਣਗੇ? ਜੇ ਇਹ ਕਹਿੰਦਾ ਮੈਂ ਨਰੇਸ਼ ਦਾ ਪੀਏ ਆ, ਮੰਨ ਕੇ ਚਲੋ ਪਾਸੇ ਵਾਲੇ ਜਿਹੜੇ ਇਹਦੇ ਕੋਲੋਂ ਕੰਮ ਕਰਾਉਣ ਆਉਂਦੇ ਆ, ਅੱਜ ਵਾਲੀ ਵੀਡੀਓ ਵੇਖ ਕੇ ਇਹਨੂੰ ਕੀ ਕਹਿਣਗੇ, ਕਿੰਨੀਆਂ ਲਾਹਨਤਾਂ ਪਾਉਂਦੇ ਹੋਣਗੇ ਵੀ ਤੂੰ ਉਸ ਤਰ੍ਹਾਂ ਤਾਂ ਕਹਿੰਦਾ ਮੈਂ ਪਿੰਡ ਦਾ ਸਰਪੰਚ ਆ ਤੇ ਕਟਾਰੀਏ ਦਾ ਪੀਏ ਆ, ਤੇਰੇ ਆਪਦੇ ਪਿੰਡ ਦਾ ਤਾਂ ਬੇੜਾ ਗਰਕ ਹੋਇਆ ਪਿਆ ਵਾ। ਇਸ ਕਰਕੇ ਅਸੀਂ ਆਪ ਲਿਆ ਕੇ ਪੱਖਾ ਹੁਣ ਇਹਦਾ ਜਿਹੜਾ ਛੱਪੜ ਦੇ ਵਿੱਚੋਂ ਗੰਦਾ ਪਾਣੀ ਆ, ਇਹ ਜਿਹੜਾ ਕੱਢ ਰਹੇ ਆ। ਤੇ ਆਉਣ ਵਾਲੇ ਹੁਣ ਅਸੀਂ ਸਵੇਰੇ ਜਦੋਂ ਇਹ ਪਾਣੀ ਦੀ ਇੱਕ ਵਾਰੀ ਸਾਫ਼ ਹੋ ਜਾਂਦਾ ਵਾ, ਸਵੇਰੇ ਅਸੀਂ ਬਹਿ ਕੇ ਇਹਦਾ ਮਤਾ ਪਾਸ ਕਰਾਂਗੇ, ਇਹਦਾ ਕੀ ਕਰਨਾ, ਇਹਦੀ ਹੁਣ ਖਲਾਈ ਕਰਾਉਣੀ ਹੈ ਜਾਂ ਕੀ ਕਰਨਾ ਇਹਦਾ ਕੀ ਨਹੀਂ। ਆਉਣ ਵਾਲੇ ਸਮੇਂ ਦੇ ਵਿੱਚ ਕੱਲ੍ਹ ਨੂੰ ਇਹ ਗਰਭ ਦੇ ਵਿੱਚ ਆ, ਕੱਲ੍ਹ ਨੂੰ ਕੀ ਹੈ ਜੀ, ਇਹ ਸਲਾਹ ਮਸ਼ਵਰਾ ਕਰਦੇ ਆ।
ਬਹੁਤ ਜੀ ਸਹਿਮਤ ਹੈ, ਸਰਪੰਚ ਦਾ ਕੋਈ ਪਿੰਡ ਨਾਲ ਮਸਲਾ ਹੀ ਨਹੀਂ ਜੀ। ਹਾਂਜੀ। ਹਾਂਜੀ, ਇਹ ਇਕੱਲਾ ਪਿੰਡ ਇਹਦਾ ਕੀ ਲੱਗਦਾ, ਭਾਵੇਂ ਸਾਰਾ ਡੁੱਬ ਜੇ, ਕੋਈ ਡਿੱਗੀ ਜਾਵੇ। ਹਾਂਜੀ। ਗਰਕਿਆ ਸਰਪੰਚ ਹੈ।
ਠੀਕ ਹੈ ਜੀ।
ਠੀਕ ਹੈ, ਇਹਦਾ ਕੋਈ ਕਹਿਣ ਵਾਲੀ ਗੱਲ ਨਹੀਂ ਗੀ।
ਠੀਕ ਹੈ ਜੀ। ਕਈ ਵਾਰ ਕੋਈ ਪਿੰਡ ਦੇ ਵਿੱਚ ਕੋਈ ਧੜਾ ਹੁੰਦਾ ਜਾਂ ਕੋਈ ਖੁੰਦਕ ਹੁੰਦੀ?
ਇਹ ਧੜਾ ਰੱਖ ਕੇ ਕੋਈ ਨਾ ਇਹ ਚੱਲਿਆ, ਨਾ ਇਹਨੇ ਚੱਲਣਾ, ਨਾ ਅਸੀਂ ਚੱਲਦੇ ਹੀ ਹਾਂ। ਹਾਂਜੀ।
ਠੀਕ ਹੈ ਜੀ।
ਇਹ ਓਪੋਜੀਸ਼ਨ ਕਈ ਵਾਰ ਹੁੰਦੀ, ਕੋਈ ਧਿਰ ਹੁੰਦੀ, ਇਹੋ ਜਿਹਾ ਕੋਈ ਅੰਗਰੇਜ਼ ਵੱਜਦਾ ਕਿ ਜਾਂ ਇਹ ਧਿਰ ਜਿਹੜੀ ਆਪਣੀ ਖੜੀ ਹੈ, ਕੋਈ ਇਹੋ ਜਿਹੀ ਗੱਲ?
ਨਾ ਨਾ ਜੀ, ਇਹੋ ਜਿਹੀ ਕੋਈ ਗੱਲ ਨਾ।
ਇਹ ਮੰਨ ਲਓ ਹੁਣ ਪਾਣੀ ਮੁਸ਼ਕ ਮਾਰ ਰਿਹਾ।
ਲੋਕ ਸੇਵਾ ਹੀ ਹੈ ਤਾਂ।
ਹਾਂਜੀ, ਲੋਕ ਸੇਵਾ।
ਲੋਕ ਸੇਵਾ ਹੀ ਹੈ।
ਪਾਣੀ ਬਹੁਤ ਸਮੈਲ ਮਾਰ ਰਿਹਾ ਜੀ।
ਹਾਂਜੀ, ਬਹੁਤ ਜੀ, ਗੁਰੂ ਘਰ ਨੂੰ ਇਹ ਮੇਨ ਰਸਤਾ।
ਠੀਕ ਹੈ ਜੀ।
ਹਾਂਜੀ, ਇੱਥੋਂ ਆਣ ਕੇ ਪਹਿਲੋਂ ਇਹਦੇ ਨਾਲ ਪੈਰ ਧੋਂਦਾ ਅਗਲਾ ਇਹ ਗੰਦੇ ਪਾਣੀ।
ਠੀਕ ਹੈ ਜੀ। ਇਹ ਕਿਹੜੇ ਕਿਹੜੇ ਰਸਤੇ ਨੂੰ ਰਸਤਾ ਜਾਂਦਾ ਪਿੰਡ ਆ ਜਿਹੜਾ?
ਇਹ ਮਨਾ ਜਾਂਦਾ ਨਾ ਛੇ-ਸੱਤਾਂ ਪਿੰਡਾਂ ਨੂੰ ਜਾਂਦੇ ਰਸਤੇ।
ਠੀਕ ਹੈ, ਹਾਂਜੀ ਹਾਂਜੀ। ਕਿਹੜੇ ਕਿਹੜੇ ਪਿੰਡ ਨੂੰ ਜਾਂਦਾ ਬਾਈ?
ਇਹ ਇਧਰੋਂ ਸਾਹਮਣੇ ਜਿੱਧਰੋਂ ਆਏ ਜੀ ਤੁਸੀਂ, ਇੱਧਰ ਜਾਂਦਾ ਵਾ ਮੱਲੂ ਵਾਲਾ, ਘਵਿੰਡੀਆਂ ਵਾਲੀ ਬਸਤੀ, ਬਸਤੀ ਮਸੀਤ ਵਾਲਾ। ਇਧਰੋਂ ਰਸਤਾ ਜਿਹੜਾ ਇਧਰੋਂ ਹੀ ਨਾਲ ਜੁੜ ਕੇ ਜਾਂਦਾ ਜੱਲੇ ਵਾਲਾ, ਰੋਡੇ ਵਾਲਾ, ਕਾਮਲ ਵਾਲਾ, ਤੇ ਉਸ ਤੋਂ ਅੱਗੇ ਚਲੇ ਜਾਂਦਾ, ਇਹ ਬੰਨ੍ਹ ਦੇ ਨਾਲ ਲੱਗ ਜਾਂਦਾ। ਇਧਰੋਂ ਲਾਈਏ ਤੇ ਕਿਲੀ ਗੁੱਦਾ, ਨਿਹਾਲ ਕੇ, ਫਤਿਹਗੜ੍ਹ ਸਭਰਾ, ਗੱਟਾ, ਨਿਜ਼ਾਮਦੀਨ ਵਾਲਾ ਇਧਰੋਂ ਜੋੜਦਾ, ਇਧਰੋਂ ਵੱਟੂ ਭੱਟੀ ਤੇ ਨਾਲ ਬਾਹਰ ਵਾਲੀ ਜੋੜਦਾ, ਤੇ ਇਧਰੋਂ ਨਾਲ ਹੀ ਜੱਲੇ ਰੋਡੇ ਦੀ ਜਿਹੜੀ ਮੰਡੀ ਆ, ਉਹਨਾਂ ਦੀਆਂ ਜਿਹੜੀਆਂ ਮਾਲ ਲੋਡ ਹੋ ਕੇ ਜਿੰਨੀਆਂ ਗੱਡੀਆਂ ਆਉਂਦੀਆਂ, ਉਹ ਖੱਜਲ ਖੁਆਰੀ ਨੇ ਇੱਥੋਂ। ਕਦੀ ਉਹਨਾਂ ਦਾ ਟਾਇਰ ਪਾੜ ਜਾਂਦਾ, ਕਦੀ ਉਹਨਾਂ ਦੀ ਕੋਈ ਸਟਿੱਪਣੀ ਡਿੱਗ ਪੈਂਦੀ, ਕੁਛ ਹੋ ਜਾਂਦਾ। ਇਹ ਮੇਨ ਰਸਤਾ ਜਿਹੜਾ ਗੱਡੀਆਂ ਲੋਡ ਹੋ ਕੇ ਜਦੋਂ ਇੱਥੋਂ ਦੀ ਜਾਂਦੀਆਂ ਜੀ।
ਠੀਕ ਹੈ ਜੀ। ਕਿਹੜੇ ਪਿੰਡ ਦੀ ਮੰਡੀ ਬਾਈ ਜੀ?
ਇਹ ਜੱਲੇ ਰੋਡੇ ਦੀ ਮੰਡੀ ਤੋਂ ਜੀ।
ਅੱਜ ਸਵੇਰੇ ਇੱਥੇ ਦੋ ਜਣੇ ਮੋਟਰਸਾਈਕਲ ਤੇ ਆਏ ਆ। ਹਾਂਜੀ। ਤੇ ਉਹ ਮੋਟਰਸਾਈਕਲ ਜਦੋਂ ਉਹਨਾਂ ਨੇ ਪਾਣੀ ਵੇਖਿਆ, ਪਾਣੀ ਵੇਖ ਕੇ ਤੇ ਮੋਟਰਸਾਈਕਲ ਮੋੜਨ ਲੱਗੇ ਆ, ਤੇ ਉਹ ਡਿੱਗ ਪਏ ਤੇ ਇੱਕ ਜਣੇ ਦੀ ਲੱਤ ਟੁੱਟ ਗਈ ਆ। ਤੇ ਮਸਲਾ ਤੁਹਾਨੂੰ ਹੁਣ ਦਿਖਣ ਹੀ ਡਿਆ ਆ, ਜਿਹੜਾ ਸਾਡੇ ਘਰਾਂ ਨੂੰ ਰਾਹ ਜਾਂਦਾ ਆ, ਉਹਦੇ ਤੇ ਵੀ 1 ਕਿੱਲੇ ਤੱਕ ਪਾਣੀ ਪਹੁੰਚ ਚੱਲਿਆ।
ਠੀਕ ਹੈ ਜੀ।
ਤੇ ਜਿਨ੍ਹਾਂ ਦੀਆਂ ਪੈਲੀਆਂ ਨਾਲ, ਉਹ ਵਿਚਾਰੇ ਦੁਖੀ ਆ, ਉਹਨਾਂ ਦਾ ਝੋਨਾ ਡੁੱਬਣ ਡਿਆ, ਉਹਨਾਂ ਨੇ ਨਾਲ ਨਾਲ ਆਪਦੀ ਮਿੱਟੀ ਪਾਈ, ਝੋਨਾ ਬਚਾਉਣ ਮਾਰਿਆ। ਤੇ ਲੰਘਣ ਲਈ ਕੋਈ ਰਸਤਾ ਨਹੀਂ ਹੈਗਾ। ਜੇ ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਨੂੰ ਜਾਣਾ, ਉਹ ਵੀ ਬਹੁਤ ਜ਼ਿਆਦਾ ਤੰਗ ਹੁੰਦੇ ਆ ਜੀ। ਜਿਹੜੇ ਇੱਥੇ ਲਾਗੇ ਬੰਨੇ ਦੇ ਪਿੰਡ ਆ, ਇੱਥੇ ਤੁਸੀਂ ਖੜੋ ਕੇ ਵੇਖ ਲਓ, ਇੱਥੇ ਘੱਟੋ ਘੱਟ 20 ਪਿੰਡ ਲੰਘਦੇ ਆ।
ਠੀਕ ਹੈ ਜੀ।
ਇੱਥੋਂ ਦੀ ਨਾਲੇ ਉਹ ਮਾੜਾ ਚੰਗਾ ਬੋਲ ਕੇ ਲੰਘਦੇ ਆ। ਅਸੀਂ ਤੇ ਇਹਦੇ ਅੱਗੇ ਬੇਨਤੀ ਕੀਤੀ ਸੀ ਸਰਪੰਚ ਦੇ ਅੱਗੇ, ਜਿਨ੍ਹਾਂ ਨੇ ਇਹਨੂੰ ਬਣਾਇਆ, ਅਸੀਂ ਉਹਨਾਂ ਦੇ ਅੱਗੇ ਬੇਨਤੀ ਕੀਤੀ ਵੀ ਤੁਸੀਂ ਹੁਣ ਅੱਗੇ ਸਪੋਰਟ ਕਰਕੇ ਇਹਨੂੰ ਬਣਾਇਆ, ਹੁਣ ਉਹ ਤੋਂ ਕੰਮ ਕਰਵਾਓ।
ਠੀਕ ਹੈ ਜੀ।
ਨਾ ਉਹਨਾਂ ਨੇ ਗੱਲ ਸੁਣੀ ਆ, ਨਾ ਇਹਨੇ ਗੱਲ ਸੁਣੀ।
ਠੀਕ ਹੈ ਜੀ। ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੋਂਦ 'ਚ ਆਈ ਕਿ ਵਿਕਾਸ ਦੇ ਨਾਂ ਤੇ ਤੁਸੀਂ ਜੇ ਅਸੀਂ ਵਿਕਾਸ ਕੀਤਾ ਤੇ ਵੋਟਾਂ ਪਾ ਦਿਓ, ਦਿੱਲੀ ਮਾਡਲ ਵੀ ਉਹਨਾਂ ਕਿਹਾ ਸੀ ਵੀ ਦਿੱਲੀ ਦੇ ਵਿੱਚ ਬਹੁਤ ਵਿਕਾਸ ਕੀਤਾ, ਸਿੱਖਿਆ ਕ੍ਰਾਂਤੀ ਹੁਣ ਵੀ ਪੰਜਾਬ ਦੇ ਵਿੱਚ ਵੀ ਚੱਲ ਰਹੀ ਹੈ, ਡਿਵੈਲਪਮੈਂਟ ਦੇ ਨਾਂ ਤੇ ਵੋਟਾਂ ਮੰਗ ਰਹੇ ਆ ਲਗਾਤਾਰ, ਤਾਂ ਭ੍ਰਿਸ਼ਟਾਚਾਰ ਮੁਕਤ ਕਹਿੰਦੇ ਵੀ ਪ੍ਰਸ਼ਾਸਨ ਜਿਹੜਾ ਅਸੀਂ ਸਾਡਾ ਹੈਗਾ। ਤਾਂ ਦੂਸਰੇ ਬੰਨੇ ਤੁਸੀਂ ਗੱਲ ਕਰਦੇ ਹੋ ਪਿੰਡ ਦਾ ਇੱਕ ਨਿੱਕਾ ਜਿਹਾ ਕੰਮ ਹੈ, ਛੱਪੜ ਦੀ ਜਿਹੜੀ ਸਫਾਈ ਕਹਿ ਸਕਦੇ ਆ, ਜਿਹੜਾ ਓਵਰਫਲੋ ਹੋ ਕੇ ਜਿਹੜਾ ਬਿਲਕੁਲ ਸਮੈਲ ਵੀ ਮਾਰ ਰਿਹਾ, ਸੜਕਾਂ ਖਰਾਬ ਕਰ ਰਿਹਾ, ਤਾਂ ਪਿੰਡ ਦਾ ਕਹਿ ਸਕਦੇ ਪਿੰਡ ਦੇ ਵਿੱਚ ਗੰਦਗੀ ਵੀ ਫੈਲਾ ਰਿਹਾ ਹੈਗਾ। ਤਾਂ ਇੱਕ ਇਹ ਛੋਟਾ ਜਿਹਾ ਕੰਮ ਨਹੀਂ ਹੋ ਰਿਹਾ ਜੀ, ਬੜੀ ਮਾੜੀ ਗੱਲ ਹੈ।
ਨਾ, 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 ਕੰਮ ਕਰਨ ਦੀ ਨੀਤ ਹੋਵੇ ਤਾਂ ਨਾ। ਹਾਂਜੀ। ਜਾਂ ਮੈਨੂੰ ਸਰਪੰਚ ਬਣਾ ਦੇ, ਕੱਲ੍ਹ ਨੂੰ ਲਿਖ ਕੇ ਦੇ ਦੇਵੇ ਵੀ ਸਰਪੰਚੀ ਤੇਰੀ।
ਠੀਕ ਹੈ।
ਮੈਂ ਘਰੋਂ ਉਸੇ ਵੇਲੇ ਜਾ ਕੇ ਆੜ੍ਹਤ ਤੋਂ ਲੱਖ ਰੁਪਇਆ ਲੱਗੇ, 2 ਲੱਖ ਲੱਗੇ, ਮੈਂ ਕਰਕੇ ਦਊਂਗਾ। ਪਿੰਡ ਦਾ ਹੋਵੇ ਬੰਦਾ, ਪਿੰਡ ਦੇ ਵਿੱਚ ਪਈ ਹੋਵੇ ਗੰਦਗੀ, ਉਹਨੂੰ ਕੋਈ ਸੁੱਝਣਾ ਚਾਹੀਦਾ ਕਿ ਨਹੀਂ ਸੁੱਝਣਾ ਚਾਹੀਦਾ?
ਠੀਕ ਹੈ ਜੀ।
ਕੋਈ ਇਹਦੇ ਕੰਨ ਤੇ ਜੂੰ ਨਹੀਂ ਸਰਕਦੀ। ਇਹ ਬੰਦਾ ਬੇਪਰਵਾਹ ਬੰਦੇ ਆ ਜੀ। ਜੇ ਇਹ ਪਿੰਡ ਦੇ ਬੰਦੇ ਸਾਥ ਨਾ ਵੀ ਦਿੰਦੇ, ਇਹਨਾਂ ਨੂੰ ਇਹਨਾਂ ਦੀ ਪਾਰਟੀ ਨੇ ਉਸ ਤਰ੍ਹਾਂ ਹੀ ਬਣਾ ਦੇਣਾ ਸੀ।
ਠੀਕ ਹੈ।
ਪਹਿਲਾਂ ਇਹਨੇ ਇਹ ਗੱਲ ਕਹੀ ਆ ਪਿੰਡ ਦੇ ਬੰਦਿਆਂ ਦੇ ਵਿੱਚ ਵੀ ਮੈਂ 5 ਲੱਖ ਰੁਪਈਆ ਦਊਂਗਾ।
ਠੀਕ ਹੈ ਜੀ।
ਭਲਾ ਗੁਰਦੁਆਰੇ ਲਵਾ ਲੈ, ਭਲਾ ਜਿੱਥੇ ਮਰਜ਼ੀ ਲਵਾ ਲੈ। ਹੁਣ ਅਸੀਂ ਇਹਨੂੰ ਇਹ ਗੱਲ ਆਖੀ, ਚੱਲ ਇੱਥੇ ਲੱਖ ਰੁਪਈਆ ਹੀ ਲਾ ਦੇ।
ਪਿਛਲੀ ਵਾਰ ਵੀ ਜਿਹੜੀ ਪਿਛਲੀ ਸਰਕਾਰ ਸੀ, ਪਿਛਲੀ ਸਰਕਾਰ ਦੇ ਵਿੱਚ ਦੋ ਵਾਰੀ ਗ੍ਰਾਂਟ ਆ ਗਈ।
ਠੀਕ ਹੈ ਜੀ।
2.5-2.5 ਲੱਖ ਰੁਪਏ ਦੀ।
ਠੀਕ ਹੈ ਜੀ।
ਤੇ ਇਹਨੂੰ ਕਿਸੇ ਨੇ ਕੁਝ ਨਹੀਂ ਕੀਤਾ।
ਪਹਿਲੀ ਵਾਰ ਸਰਪੰਚ ਬਣਿਆ ਬਾਈ ਇਹ?
ਇਹ ਪਹਿਲੀ ਵਾਰੀ ਬਣਿਆ, ਆਮ ਪਾਰਟੀ ਨੇ ਬਣਾਇਆ।
ਠੀਕ ਹੈ ਜੀ। ਤੇ ਬਾਈ ਨੂੰ ਕੀ ਲਾਲਚ ਫਿਰ, ਜਦੋਂ ਪਿੰਡ ਸਾਰਾ ਮੰਨ ਲਓ ਕਹਿ ਸਕਦੇ ਪਿੰਡ ਨਰਕ ਬਣਿਆ, ਤੇ ਫਿਰ ਬਾਈ ਛੱਡ ਦੇਵੇ, ਫਿਰ ਚੁੱਪ ਕਰਕੇ ਸਰਪੰਚ ਛੱਡ ਦੇਵੇ?
ਨਾ, ਨਾ, ਛੱਡਣਾ ਕਿਤੇ, ਛੱਡਣਾ ਨਾ ਤਾਂ ਲੈ ਕੇ ਵੇਖੋ ਉਹਨਾਂ ਕੋਲੇ ਕਿਤੇ ਜਾ ਕੇ।
ਕਰਨਾ ਕੀ? ਠੀਕ ਹੈ ਜੀ।
ਜੇ ਛੱਡਣ ਵਾਲੀ ਗੱਲ ਹੋਏ ਤੇ ਫਿਰ ਬੰਦਾ ਇਹ ਪਿੰਡ ਦੇ ਵਿੱਚ ਕੰਮ ਨਾ ਕਰੇ।
ਬੜਾ ਛੋਟਾ ਜਿਹਾ ਕੰਮ ਹੈ ਬਾਈ ਜੀ, ਅਸੀਂ ਖੁਦ ਕੀਤਾ ਬਾਈ।
ਨਿੱਕਾ ਜਿਹਾ ਕੰਮ ਆ, ਛੋਟਾ ਜਿਹਾ ਬਿਲਕੁਲ ਹੀ। ਇਹ ਕੋਈ ਕੰਮ ਨਾਲ ਸਾਰੇ ਲੰਘਦੇ, ਉਹ ਵੀ ਲੰਘਦੇ ਆ।
ਸੜਕਾਂ ਨਾਲੀਆਂ ਦਾ ਕੰਮ ਤਾਂ ਕਹਿ ਸਕਦੇ ਹੁਣ।
ਅਸੀਂ ਕਟਾਰਗੇ ਸਾਹਿਬ ਨੂੰ ਮੈਂ ਇੱਕ ਦਿਨ ਮੈਸੇਜ, ਕਮੈਂਟ ਕੀਤਾ ਹੈ। ਉਹ ਕਹਿ ਰਿਹਾ ਸੀ ਦੁਸਹਿਰੇ ਤੋਂ ਪਹਿਲਾਂ ਵੀ ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਦੁਸਹਿਰੇ ਤੇ ਜਿਹੜਾ ਤੁਸੀਂ ਖਰਚਾ ਕਰਨਾ ਨਾ, ਦੁਸਹਿਰੇ ਤੇ ਖਰਚਾ ਨਾ ਕਰੋ ਤੇ ਤੁਸੀਂ ਹੜ੍ਹ ਪੀੜਤਾਂ ਨੂੰ ਖਰਚਾ।
ਐਮਐਲਏ ਸਾਹਿਬ।
ਹਾਂ, ਐਮਐਲਏ ਸਾਹਿਬ ਕਹਿ ਰਿਹਾ।
ਠੀਕ ਹੈ।
ਨਾਲ ਉਹਦੇ ਇੱਕ ਗਾਮੇ ਮੁਰਾਦੇ ਦਾ ਕਾਰਜ ਸਿੰਘ ਕੋਲ ਬੈਠਾ ਹੈ। ਮੈਂ ਉਹਨਾਂ ਨੂੰ ਕਮੈਂਟ ਕੀਤਾ, ਮੈਂ ਕਿਹਾ ਸਾਡਾ ਪਿੰਡ ਤਾਂ ਆਣ ਕੇ ਵੇਖੋ, ਸਾਡਾ ਪਿੰਡ ਵੀ ਹੜ੍ਹ ਬਣਿਆ ਪਿਆ। ਤੁਸੀਂ ਗਾਂਹ ਵਾਲੇ ਹੜ੍ਹ ਦੀ ਨਾ ਗੱਲ ਕਰੋ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਤੁਹਾਡੇ ਸਰਪੰਚ ਆ, ਉਹਨਾਂ ਦਾ ਵੀ ਕੰਮ ਕਰੋ।
ਠੀਕ ਹੈ ਜੀ।
ਨਹੀਂ ਸੁਣੀ ਕਿਸੇ ਨੇ ਗੱਲ।
ਹਾਂਜੀ ਬਾਈ ਜੀ।
ਬਾਈ ਜੀ, ਇੱਕ ਗੱਲ ਹੋਰ ਰਹਿ ਗਈ ਸੀ, ਮੈਂ ਕਹਿਣੀ ਚਾਹੁੰਦਾ ਵਾਂ। ਹੁਣ ਵੇਖੋ ਵੀ ਜਿਹੜੇ ਪਿੰਡ ਦੇ ਛੱਪੜ ਹੁੰਦੇ ਆ, ਉਹ ਪਿੰਡ ਦੇ ਮੁੱਢਲੇ ਕੰਮ ਹੁੰਦੇ ਆ।
ਲਾਈਟ 'ਚ ਕਿਹੜਾ ਖੜੋ ਬਾਈ ਜੀ।
ਉਹ ਪਿੰਡ ਦੇ ਮੁੱਢਲੇ ਕੰਮ ਹੁੰਦੇ ਆ। ਇੱਕ ਗੱਲ ਮੈਂ ਹੋਰ ਸਾਫ਼ ਕਰ ਦਿਆਂ, ਸ਼ਾਇਦ ਤੁਹਾਡੇ ਮਾਧਿਅਮ ਚੈਨਲ ਰਾਹੀਂ ਕਿਸੇ ਦੇ ਮਨ 'ਚ ਆਵੇ ਵੀ ਕਿਸੇ ਖਣੀ ਪਾਰਟੀ ਬਾਜੀ, ਇੱਕ ਦਾ ਇੱਕ ਮਸਲਾ। ਅਸੀਂ ਲੋਕ ਸੇਵਾ ਦੇ ਵਿੱਚ ਆ, ਮੈਂ ਕਿਸਾਨ ਸੰਘਰਸ਼ ਕਮੇਟੀ punjab ਕੋਟ ਬੁੱਢਾ ਦੇ ਵਿੱਚ ਸੇਵਾ ਕਰਦਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਸਾਰੀਆਂ ਪਾਰਟੀਆਂ ਬਾਜ਼ੀਆਂ ਤੋਂ ਅਸੀਂ ਉੱਪਰ ਉੱਠ ਕੇ, ਮੇਰਾ ਕਿਸੇ ਪਾਰਟੀ ਦੇ ਨਾਲ ਵੀ ਕੋਈ ਲੈਣ ਦੇਣ ਨਹੀਂ, ਠੀਕ ਹੈ। ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਇੱਕ ਲੋਕ ਸੇਵਾ ਕਰ ਰਹੇ ਹਾਂ। ਜਿਹੜਾ ਅੱਜ ਫਰਜ਼ ਇਹ ਪਿੰਡ ਦੇ ਸਰਪੰਚ ਦਾ ਬਣਦਾ ਸੀਗਾ, ਮੌਜੂਦਾ ਸਰਕਾਰ ਦਾ ਬਣਦਾ ਸੀਗਾ, ਮੌਕੇ ਦੇ ਐਮਐਲਏ ਦਾ ਬਣਦਾ ਸੀਗਾ ਵੀ ਮੇਰੇ ਜਿਹੜਾ ਇਹ ਕੌਂਸਟੀਚੁਐਂਸੀ ਦੇ ਵਿੱਚ ਇਹ ਪਿੰਡ ਆਉਂਦਾ, ਪਿੰਡ ਬੂਟੇ ਵਾਲਾ, ਮੈਂ ਜਿਹੜਾ ਉਹਦਾ ਵਿਕਾਸ ਵੇਖਾਂ ਕੀ ਆ, ਮੇਰਾ ਸਰਪੰਚ ਮੇਰੇ ਤੇ ਨਿਗਰਾਨੀ ਰੱਖਾਂ ਕੀ ਕਰਦਾ। ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅੱਜ ਆਪਦੇ ਕੋਲੋਂ ਆਪਦੇ ਪੱਲਿਓਂ ਖਰਚਾ ਕਰਕੇ ਜਿਹੜਾ ਇਹ ਆ ਜਿਹੜਾ ਪਿੰਡ ਦੀ ਸੇਵਾ ਕਰ ਰਹੇ ਆ। ਬਿਲਕੁਲ ਸਾਡਾ ਕਿਸੇ ਇਹ ਨਹੀਂ ਹੈਗਾ ਵੀ ਸਾਨੂੰ ਕੋਈ ਲਾਲਚ ਆ, ਅਸੀਂ ਕਿਸੇ ਲਾਲਚ ਤੋਂ ਬਿਨਾਂ ਇਹ ਜਿਹੜਾ ਕੰਮ ਕਰ ਰਹੇ ਆ।
ਠੀਕ ਹੈ, ਕਿਹੜੇ ਕਿਹੜੇ ਬਾਈ ਮੌਜੂਦ ਨੇ ਇੱਥੇ, ਦੱਸਿਓ।
ਬਿਲਕੁਲ, ਇਸ ਟਾਈਮ ਇੱਥੇ ਜਿਹੜਾ ਆਪਣਾ ਜਿਹੜਾ ਪਿੰਡ ਦਾ ਨੰਬਰਦਾਰ ਆ ਜਸਵਿੰਦਰ ਸਿੰਘ ਜੀ, ਉਹਦਾ ਲੜਕਾ ਮੌਜੂਦ ਆ। ਹੁਣ ਇੱਥੇ ਆਪਣੇ ਕੋਲ ਸਾਬਕਾ ਸਰਪੰਚ ਜਿਹੜਾ ਉਹਦਾ ਲੜਕਾ ਮੌਜੂਦ ਆ। ਹੋਰ ਆਪਣੇ ਕੋਲ ਜਿਹੜੇ ਪਿੰਡ ਦੇ ਮੋਹਤਬਰ ਜਿਹੜੇ ਆ ਵਿਅਕਤੀ ਆ ਜਾਂ ਲੋਕਲ ਜਿੰਨੇ ਵੀ ਇੱਥੇ ਛੱਪੜ ਦੇ ਨੇੜੇ ਜਿਨ੍ਹਾਂ ਦੇ ਘਰ ਆ, ਉਹ ਇੱਥੇ ਜਿਹੜਾ ਉਹ ਮੌਜੂਦ ਆ। ਜਿਹੜਾ ਛੱਪੜ ਦੇ ਬਿਲਕੁਲ ਕਿਨਾਰੇ ਜਿਨ੍ਹਾਂ ਦਾ ਘਰ ਆ, ਇਹਨਾਂ ਨਾਲ ਜੇ ਤੁਸੀਂ ਪੁੱਛਣਾ ਹੋਵੇ ਤੇ ਪੁੱਛ ਸਕਦੇ
ਹਾਂਜੀ ਬਾਈ। ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਮੁਖਤਿਆਰ ਸਿੰਘ ਜੀ।
ਇਹ ਕਿਹੜਾ ਘਰ ਜੀ ਬਾਈ ਤੁਹਾਡਾ?
ਆਹ ਆਪਣਾ ਸਾਹਮਣੇ ਬੋਹੜ ਥੱਲੇ।
ਠੀਕ ਹੈ ਜੀ। ਕੀ ਸਮੱਸਿਆ ਬਾਈ ਜੀ, ਇਹ ਜਿਹੜਾ ਛੱਪੜ ਦੀ ਕਿੱਡੀ ਕੁ ਵੱਡੀ
ਸਮੱਸਿਆ ਕਾਹਦੀ ਹੈ ਭਰਾਵਾ, ਅਸੀਂ ਤਾਂ ਬਹੁਤੇ ਦੁਖੀ ਹੋਏ ਪਏ।
ਹਾਂਜੀ।
ਸਾਡੇ ਤੋਂ ਤਾਂ ਬੂਹੇ ਅੱਗੋਂ ਨਹੀਂ ਲੰਘਿਆ ਜਾਂਦਾ।
ਲੰਘਿਆ ਜਾਂਦਾ ਜੀ। ਸਮੈਲ ਵੀ ਕਾਫੀ ਆਉਂਦੀ ਹੈ ਜੀ।
ਹੈਂ?
ਸਮੈਲ ਵੀ ਬਹੁਤ ਆਉਂਦੀ ਹੈ, ਮੁਸ਼ਕ।
ਬਹੁਤ, ਛੱਡ ਕੇ ਸਾਨੂੰ ਤਾਂ ਮੱਛਰ ਬਿਮਾਰ ਕਰਦਾ।
ਬਿਲਕੁਲ ਜੀ, ਬਿਲਕੁਲ।
ਹਾਂ, ਸਹੀ ਗੱਲ। ਸਾਡਾ ਬਹੁਤ ਦੁਖੀ ਅਸੀਂ ਤਾਂ।
ਇਹਨਾਂ ਦੇ ਹੜ੍ਹਾਂ 'ਚ ਵੀ ਉਧਰ ਮੱਛਰ ਨਹੀਂ ਹੋਣਾ, ਹੜ੍ਹ ਵਾਲੇ ਇਲਾਕਿਆਂ 'ਚ ਸਮੈਲ ਨਹੀਂ ਆਉਂਦੀ ਜਿੰਨੀ ਇੱਥੇ ਆਉਂਦੀ ਜੀ।
ਗੁਰੂਆ, ਅਸੀਂ ਤਾਂ ਕਿਤੇ ਤੈਨੂੰ ਦੱਸਿਆ ਵੀ ਸਾਡਾ ਤਾਂ ਬਹੁਤ ਮੰਦਾ ਹਾਲ ਇੱਥੇ।
ਠੀਕ ਹੈ ਜੀ।
ਹਾਂ।
ਠੀਕ ਹੈ, ਪਿੰਡ ਦਾ ਕੋਈ ਅੰਦਰਲਾ ਰਸਤਾ ਵੀ ਬੰਦ ਹੈ ਬਾਈ ਜੀ?
ਬਿਲਕੁਲ ਅੰਦਰ ਦਾ ਰਸਤੇ ਹੀ ਤੁਹਾਨੂੰ ਗੱਲ ਦੱਸ ਦਿੰਦੇ, ਅੰਦਰਲਾ ਰਸਤਾ ਬੰਦ ਨਹੀਂਗਾ ਕੋਈ। ਹੁਣ ਜਦੋਂ ਇਹ ਰਸਤਾ ਚੱਲ ਨਹੀਂ ਰਿਹਾ, ਉਸ ਤੋਂ ਕੀ ਆ ਵੀ ਉੱਥੋਂ ਗਲੀ ਦੇ ਵਿੱਚ ਦੀ ਪੂਰੀ ਸਪੀਡ ਦੇ ਵਿੱਚ ਜਿਹੜੇ ਸੰਦ ਵਿਚਲੀ ਗਲੀ ਥਾਣੀ ਜਾਂਦੇ ਆ, ਉੱਥੋਂ ਦੇ ਜਿਹੜੇ ਲੋਕਲ ਘਰ ਆ, ਉਹ ਬਿਲਕੁਲ ਗਲੀ ਦੇ ਉੱਤੇ ਉਹਨਾਂ ਦੇ ਗੇਟ ਆ। ਉੱਥੋਂ ਕਈ ਵਾਰ ਕਿਸੇ ਟਾਈਮ ਬੱਚੇ ਜਿਹੜੇ ਆ ਉੱਥੇ ਖੇਡ ਦਿੰਦੇ ਆ। ਜਦੋਂ ਸਪੀਡ ਦੇ ਵਿੱਚ ਉੱਥੋਂ ਦੀ ਗੱਡੀ ਜਾਂ ਕੋਈ ਮੋਟਰਸਾਈਕਲ ਜਾਂ ਵਹੀਕਲ ਲੰਘਦੇ ਆ, ਉਹ ਕੋਈ ਬੱਚੇ ਵੀ ਉਸ ਵਹੀਕਲ ਦੇ ਹੇਠਾਂ ਆ ਸਕਦੇ ਆ ਜਾਂ ਕੋਈ ਨੁਕਸਾਨ, ਵੱਡੀ ਦੁਰਘਟਨਾ ਵਾਪਰ ਸਕਦੀ ਆ। ਮੈਂ ਇਹ ਵੀ ਪ੍ਰਸ਼ਾਸਨ ਨੂੰ ਤੇ ਪਿੰਡ ਦੇ ਸਰਪੰਚ ਨੂੰ ਤੇ ਹਲਕਾ ਵਿਧਾਇਕ ਨੂੰ ਦੱਸ ਦਿੰਨਾ, ਜੇ ਕੋਈ ਇਹੋ ਜਿਹੀ ਵੀ ਦੁਰਘਟਨਾ ਵਾਪਰਦੀ ਆ, ਉਹਦਾ ਜ਼ਿੰਮੇਵਾਰ ਵੀ ਇੱਥੋਂ ਦਾ ਜਿਹੜਾ ਐਮਐਲਏ ਤੇ ਪਿੰਡ ਦਾ ਸਰਪੰਚ ਹੋਊਗਾ।
ਠੀਕ ਹੈ ਜੀ। ਇਹ ਐਮਐਲਏ ਸਾਹਿਬ ਨਾਲ ਗੱਲ ਹੋਈ ਤੁਹਾਡੀ ਇਸ ਮੁੱਦੇ?
ਬਿਲਕੁਲ ਨਹੀਂ ਜੀ, ਅਸੀਂ ਐਮਐਲਏ ਸਾਹਿਬ ਨਾਲ ਕੋਈ ਗੱਲ ਨਹੀਂ ਕੀਤੀ ਇਸ ਬਾਬਤ। ਮੈਂ ਸਵੇਰ ਦਾ ਜਿਹੜਾ 20-25 ਦਿਨ ਤੋਂ ਮੈਂ ਦੇਖ ਰਿਹਾ ਸੀਗਾ, ਉਹਦੇ ਸਰਪੰਚ ਤੱਕ ਮੈਸੇਜ ਜ਼ਰੂਰ ਗਿਆ ਵੀ ਇਹਦਾ ਜਿਹੜਾ ਕੰਮ ਕਰ, ਜਿਹੜਾ ਮੇਨ ਪ੍ਰੋਬਲਮ ਆ, ਪਾਸੇ ਵਾਲੇ ਪਿੰਡਾਂ ਨੇ ਵੀ ਜਿਹੜਾ ਵਾ ਸਰਪੰਚ ਨੂੰ ਮੈਸੇਜ ਲਾਇਆ ਵੀ ਤੇਰੇ ਪਿੰਡ ਦਾ ਯਾਰ, ਤੂੰ ਇੱਥੋਂ ਕਟਾਰੀਏ ਦਾ ਨਿੱਜੀ ਪੀਏ ਆ, ਜਿਹੜਾ ਐਮਐਲਏ ਆ, ਤੂੰ ਉਹਦਾ ਪਿੰਡ ਦਾ ਸਰਪੰਚ ਆ, ਵੀ ਤੇਰਾ ਜਿਹੜਾ ਫਰਜ਼ ਬਣਦਾ ਵਾ, ਪਰ ਸਰਪੰਚ ਦੇ ਕੋਈ ਵੀ ਕੰਨ ਤੇ ਜੂੰ ਨਹੀਂ ਸਰਕੀ। ਉਸ ਤੋਂ ਬਾਅਦ ਜਿਹੜਾ ਆਖਰੀ ਅਸੀਂ ਸਟੈਪ ਅਜੇ ਸਾਡੇ ਕੋਲੋਂ, ਅਸੀਂ ਆਪਦੇ ਕੋਲੋਂ ਆਪਦੇ ਪੱਲਿਓਂ ਖਰਚਾ ਲਾ ਕੇ ਜਿਹੜਾ ਇਹਦੀ ਸਫਾਈ ਦਾ ਮੁਹਿੰਮ ਜਿਹੜੀ ਇਹ ਸ਼ੁਰੂ ਕੀਤੀ ਆ ਤੇ ਤੜਕੇ ਲੋਕਾਂ ਦੇ ਸਾਹਮਣੇ ਤੇ ਇਹ ਆਮ ਆਦਮੀ ਪਾਰਟੀ ਦਾ ਤੇ ਪਿੰਡ ਦੇ ਸਰਪੰਚ ਦਾ, ਗੁਰਮਨਦੀਪ ਸਿੰਘ ਜਿਹੜਾ ਸਰਪੰਚ ਆ ਪਿੰਡ ਬੂਟੇ ਵਾਲੇ ਦਾ, ਤੇ ਨਰੇਸ਼ ਸਿੰਘ ਕਟਾਰੀਏ ਦਾ ਨਿੱਜੀ ਪੀਏ ਜਿਹੜਾ ਮੈਂ ਕਹਿਣਾ, ਉਹਦਾ ਜਿਹੜਾ ਵਾ ਚਿਹਰਾ ਬੇਨਕਾਬ ਕੀਤਾ ਜੀ।
ਠੀਕ ਹੈ ਬਾਈ ਜੀ, ਧੰਨਵਾਦ ਬਾਈ ਅੰਗਰੇਜ਼ ਸਿੰਘ ਜੀ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ ਪਿੰਡ ਬੂਟੇ ਵਾਲੇ ਤੋਂ, ਜਿੱਥੇ ਵੱਡੇ ਪੱਧਰ ਤੇ ਅਸੀਂ ਗੱਲ ਕਰਦੇ ਹਾਂ ਕਿ ਹੁਣ ਇਹ ਕਹਿ ਸਕਦੇ ਸਾਡੇ ਦੇਸ਼ ਆਜ਼ਾਦ ਹੋਏ ਨੂੰ ਕਰੀਬ 74-75 ਸਾਲ ਹੋ ਗਏ ਆ, ਵੱਡੇ ਪੱਧਰ ਤੇ ਅਸੀਂ ਆਜ਼ਾਦੀ ਲਗਾਤਾਰ ਮਨਾ ਰਹੇ ਹਾਂ।
ਇਧਰ ਜਿਹਨਾਂ ਦੀਆਂ ਗੱਡੀਆਂ ਲੰਘਦੀਆਂ ਉਹ ਵੀ ਆਏ।
ਹਾਂਜੀ ਬਾਈ ਜੀ, ਹਾਂਜੀ। ਕੀ ਨਾਮ ਬਾਈ ਜੀ ਆਪਣਾ?
ਗੁਰਭੇਜ ਸਿੰਘ ਜੀ।
ਪਿੰਡ ਕਿਹੜਾ ਬਾਈ ਜੀ?
ਆਹੀ ਆ ਘਰ ਸਾਹਮਣੇ।
ਠੀਕ ਹੈ ਜੀ। ਤੇ ਕੀ ਇਹ ਕੀ ਆ ਜਿਹੜਾ ਛੱਪੜ ਤੇ ਆਪਾਂ ਗੱਲਬਾਤ ਕਰ ਰਹੇ ਹਾਂ?
ਅਸੀਂ ਤਾਂ ਬੇੜੀ ਲਿਆਉਣ ਨੂੰ ਫਿਰਦੇ ਆ ਵਾਹਣ।
ਬੇੜੀਆਂ ਵਾਧੂ ਹੜ੍ਹਾਂ ਵਾਲੇ ਇਲਾਕੇ 'ਚ ਪਈਆਂ।
ਹਾਂ, ਉਹ ਲਿਆਉਣੀ ਪੈਣੀ, ਲੰਘੇ ਨਹੀਂ ਜਾਂਦਾ ਤੇ ਉੱਤੋਂ ਦੀ ਆਈਦਾ ਪਿੰਡ ਦੇ। ਠੀਕ ਹੈ। ਆ ਅੱਧਾ ਕਿੱਲਾ ਲੰਘੀਦਾ ਤਾਂ ਕਿ ਆ 5-6 ਕਿਲੋ ਵਲ ਕੇ ਆਈਦਾ।
ਗੱਡੀ ਲੈ ਕੇ ਜਾਣਾ ਵਾ ਉਦੋਂ ਦੱਸ ਕੀ ਮੁਸ਼ਕਲ ਆ। ਹੁਣ ਤੂੰ
ਗੱਡੀ ਦੇ ਟਾਇਰ ਹੀ ਵਿੱਚ ਡੁੱਬ ਜਾਂਦੇ, ਟਾਇਰ ਪਰ ਡਰ ਲੱਗਦਾ ਕਿ।
ਕਿਹੜੀ ਗੱਡੀ ਬਾਈ ਜੀ ਆਪਣੀ?
Truck, truck.
ਅੱਛਾ, ਟਰੱਕ ਹੈ ਜੀ।
ਹਾਂਜੀ।
ਠੀਕ ਹੈ, ਅੱਛਾ ਜੀ।
ਝੋਨਾ ਲੱਦ ਕੇ ਜਾਂਦੇ ਆ।
ਪਤਾ ਹੀ ਨਹੀਂ ਲੱਗਦਾ, ਉੱਚੇ ਨੀਵੇਂ ਥਾਂ ਤੇ ਕਈ ਵਾਰ ਤਾਂ ਐਂ ਲੱਗਦਾ ਪਲਟ ਗਈ ਆ।
ਹਾਂਜੀ, ਠੀਕ ਹੈ ਜੀ।
ਤੇ ਪਰ ਮਹਾਰਾਜ ਲੈ ਜਾਂਦਾ ਬਾਬਾ ਨਾਨਕ ਕੱਢ ਕੇ।
ਠੀਕ ਹੈ। ਤਾਂ ਇਹ ਸਮੱਸਿਆ ਸੀ, ਅਸੀਂ ਜਿੱਥੇ ਲਗਾਤਾਰ ਇਹ ਗੱਲ ਕਰਦੇ ਹਾਂ ਕਿ ਦੇਸ਼ ਆਜ਼ਾਦ ਹੋਏ ਨੇ 75-76 ਸਾਲ ਹੋ ਗਏ ਆ, ਤਾਂ ਅਸੀਂ ਗਲੀਆਂ ਨਾਲੀਆਂ 'ਚ ਹੁਣ ਨਿਕਲੀਏ, ਅਸੀਂ ਕੁਝ ਹੋਰ ਪਿੰਡ ਦੇ ਵਿਕਾਸ ਕਰੀਏ, ਜਿਹੜੇ ਆਉਣ ਵਾਲੇ ਸਮੇਂ ਦੇ ਭਵਿੱਖ ਦੇ ਵਿੱਚ ਨਾ ਬੱਚਿਆਂ ਦੀ ਪੜ੍ਹਾਈ ਦੀ ਗੱਲ ਕਰੀਏ, ਡਿਵੈਲਪਮੈਂਟ ਦੀ ਗੱਲ ਕਰੀਏ, ਲੇਕਿਨ ਮੁੱਦੇ ਹਾਲੇ ਵੀ ਪਿੰਡਾਂ ਦੇ ਵਿੱਚ ਉਹੀ ਨੇ ਕਿ ਜਿਹੜਾ ਸਾਡਾ ਗਲੀਆਂ ਨਾਲੀਆਂ ਤੋਂ ਜਿਹੜਾ ਉਹ ਝਮੇਲਾ ਜੇ ਛੁੱਟ ਨਹੀਂ ਰਿਹਾ ਹੈਗਾ। ਵੱਡੇ ਪੱਧਰ ਤੇ ਕਹਿ ਸਕਦੇ ਉੱਥੇ ਭ੍ਰਿਸ਼ਟਾਚਾਰ ਫੈਲਿਆ ਹੋਇਆ, ਜਾਂ ਕਹਿ ਸਕਦੇ ਪਿੰਡ ਦੇ ਵਿੱਚ ਧੜੇਬੰਦੀ ਕਾਰਨ, ਜਾਂ ਕਹਿ ਸਕਦੇ ਸਾਡੀ ਗਿਆਨਤਾ ਦੇ ਘਾਟ ਕਾਰਨ ਜਿਹੜੇ ਅੱਗੇ ਵੀ ਹਾਲੇ ਤੱਕ ਵੀ ਜਿਹੜੀਆਂ ਵੱਡੀਆਂ ਸਮੱਸਿਆਵਾਂ ਆ ਰਹੀਆਂ। ਸੋ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਸਾਡਾ ਚੈਨਲ, ਸਾਡਾ ਪੇਜ Sadi Dharti Sade Lok, ਉਸ ਨੂੰ ਵੱਧ ਤੋਂ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।